ਡਾਕਟਰ ਕੁਲਵਿੰਦਰ ਕੌਰ ਮਿਨਹਾਸ ਦੀ ਪੁਸਤਕ ਝੁੱਗੀਆਂ ਦੇ ਲਾਲ ਦਾ ਅਗਲਾ ਅੰਕ ਸਤਾਰਾਂ। ਡਾਕਟਰ ਕੰਗ ਦਾ ਬੱਚਿਆਂ ਦੀ ਮਦਦ ਕਰਨਾ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਸਾਬਕਾ vice chancellor doctor Manjit Singh Kang ਪਿਛਲੇ ਕੁਝ ਸਾਲਾਂ ਤੋਂ ਮੈਨੂੰ ਜਾਣਦੇ ਹਨ। ਮੇਰੀਆਂ ਤਿੰਨ ਪੁਸਤਕਾਂ ਦੇ ਰਿਲੀਜ਼ ਸਮਾਗਮ ਮੌਕੇ ਉਹ ਮੁੱਖ ਮਹਿਮਾਨ ਵੀ ਸਨ। ਪੰਜਾਬੀ ਸੱਭਿਆਚਾਰ ਅਕਾਦਮੀ ਦੇ ਪ੍ਰੋਗਰਾਮਾਂ ਉੱਪਰ ਉਹਨਾਂ ਨਾਲ ਮੁਲਾਕਾਤ ਹੁੰਦੀ ਰਹਿੰਦੀ। ਉਹ ਇਸ ਅਕਾਦਮੀ ਦੇ ਮੈਂਬਰ ਹਨ। ਉਹਨਾਂ ਦੇ ਪਿਤਾ ਸਰਦਾਰ ਗੁਰਦਿੱਤ ਸਿੰਘ ਕੰਗ ਵੀ ਲੇਖਕ ਸਨ। ਉਹਨਾਂ ਦੀਆਂ ਪੁਸਤਕਾਂ ਦੇ ਰਿਲੀਜ਼ ਸਮਾਗਮਾਂ ਤੇ ਗੋਸ਼ਟੀਆਂ ਮੌਕੇ ਹੋਏ ਪ੍ਰੋਗਰਾਮਾਂ ਵਿੱਚ ਮੈਂ ਹਾਜ਼ਰ ਹੁੰਦੀ ਤੇ ਦੋ ਵਾਰੀ ਉਹਨਾਂ ਦੀਆਂ ਪੁਸਤਕਾਂ ਉੱਪਰ ਬੋਲਣ ਦਾ ਮੌਕਾ ਮਿਲਿਆ। ਜਦੋਂ ਸਰਦਾਰ ਗੁਰਦਿੱਤ ਸਿੰਘ ਕੰਗ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ ਤਾਂ ਪੰਜਾਬੀ ਲਿਖਾਰੀ ਸਭਾ ਗੋਬਿੰਦਗੜ੍ਹ ਮੰਡੀ ਨੇ ਉਹਨਾਂ ਦੀ ਯਾਦ ਵਿੱਚ ਸਰਦਾਰ ਗੁਰਦਿੱਤ ਸਿੰਘ ਕੰਗ ਯਾਦਗਾਰੀ ਅਵਾਰਡ ਸ਼ੁਰੂ ਕੀਤਾ। ਦੂਸਰਾ ਅਵਾਰਡ ਉਹਨਾਂ ਨੇ ਮੈਨੂੰ ਪ੍ਰਦਾਨ ਕੀਤਾ। ਹਰ ਸਾਲ ਇਸ ਅਵਾਰਡ ਨੂੰ ਸਪਾਂਸਰ ਡਾਕਟਰ ਮਨਜੀਤ ਸਿੰਘ ਕੰਗ ਕਰਦੇ ਹਨ। ਕੁਝ ਸਮਾਂ ਪਹਿਲਾਂ ਉਹਨਾਂ ਨੇ Sardar Gurdit Singh Kang Education and Research Welfare Society ਦੀ ਸਥਾਪਨਾ ਕੀਤੀ। ਇਸ ਸਭਾ ਦੇ ਬਾਨੀ ਪ੍ਰਧਾਨ ਉਹ ਆਪ ਸਨ। ਡਾਕਟਰ ਕੰਗ ਨੂੰ ਇਸ ਬਾਰੇ ਜਾਣਕਾਰੀ ਸੀ ਕਿ ਮੈਂ ਝੁੱਗੀਆਂ ਝੌਂਪੜੀਆਂ ਵਿੱਚ ਰਹਿਣ ਵਾਲੇ ਗਰੀਬ ਬੱਚਿਆਂ ਨੂੰ ਪੜ੍ਹਾਉਣ ਦੀ ਸੇਵਾ ਨਿਭਾ ਰਹੀ ਹਾਂ। ਇੱਕ ਵਾਰੀ ਊੜਾ ਆੜਾ ਈੜੀ, ਏ ਬੀ ਸੀ, ਕਾ ਖਾ ਗਾ ਤੇ ਇੱਕ ਦੋ ਤਿੰਨ ਦੇ ਬੋਰਡ ਲਗਵਾਉਣ ਲਈ ਵੀ ਉਹਨਾਂ ਨੇ ਮੇਰੀ ਮਦਦ ਕੀਤੀ ਸੀ। ਹੁਣ ਵੀ ਉਹ ਇਸ ਸੁਸਾਇਟੀ ਅਧੀਨ ਗਰੀਬ ਬੱਚਿਆਂ ਦੀ ਮਦਦ ਕਰਨਾ ਚਾਹੁੰਦੇ ਸਨ। ਮੈਨੂੰ ਉਸ ਵੇਲੇ ਬਹੁਤ ਖੁਸ਼ੀ ਹੋਈ ਜਦੋਂ ਡਾਕਟਰ ਕੰਗ ਨੇ ਮੈਨੂੰ ਦੱਸਿਆ ਕਿ ਇਸ ਸੁਸਾਇਟੀ ਦੇ ਮੈਂਬਰਾਂ ਨੇ ਸਭ ਤੋਂ ਪਹਿਲਾਂ ਤੁਹਾਡੇ ਸਕੂਲ ਨੂੰ ਚੁਣਿਆ ਤਾਂ ਜੋ ਲੋੜਵੰਦ ਬੱਚਿਆਂ ਦੀ ਮਦਦ ਕੀਤੀ ਜਾ ਸਕੇ। ਮੈਂ ਡਾਕਟਰ ਕੰਗ ਨੂੰ ਬੱਚਿਆਂ ਦੀ ਗਿਣਤੀ ਵੀ ਦੱਸ ਦਿੱਤੀ ਤੇ ਲੋੜੀਂਦੀਆਂ ਚੀਜ਼ਾਂ ਦੀ ਲਿਸਟ ਬਣਾ ਕੇ ਵੀ ਭੇਜ ਦਿੱਤੀ। ਇੱਥੇ ਮੈਂ ਇਹ ਗੱਲ ਜ਼ਰੂਰ ਦੱਸਣਾ ਚਾਹਾਂਗੀ ਕਿ ਡਾਕਟਰ ਕੰਗ ਚਾਲੀ ਵਰ੍ਹੇ ਅਮਰੀਕਾ ਵਿੱਚ ਰਹੇ ਤੇ ਉੱਥੇ ਪੜ੍ਹਾਉਂਦੇ ਰਹੇ। ਵੈਸੇ ਉਹ ਇੱਕ ਵਿਗਿਆਨਕ ਹਨ। ਉਹਨਾਂ ਨੂੰ ਬਹੁਤ ਸਾਰੇ ਮਾਣ ਸਨਮਾਨ ਪ੍ਰਾਪਤ ਹੋਏ। ਉਹ ਬਹੁਤ ਹੀ ਇਮਾਨਦਾਰ, ਆਦਰਸ਼ਵਾਦੀ, ਪੂਰੀ ਲਗਨ ਨਾਲ ਕੰਮ ਕਰਨ ਵਾਲੇ ਤੇ ਲੋੜਵੰਦਾਂ ਦੀ ਮਦਦ ਕਰਨ ਵਾਲੇ ਇਨਸਾਨ ਹਨ। ਪੀ ਏ ਯੂ ਦੇ ਵਾਈਸ ਚਾਂਸਲਰ ਹੋਣ ਵਕਤ ਉਹਨਾਂ ਨੇ ਕਈ ਲੋੜਵੰਦ ਵਿਦਿਆਰਥੀਆਂ ਦੀ ਹਰ ਪ੍ਰਕਾਰ ਦੀ ਮਦਦ ਕੀਤੀ। ਉਹਨਾਂ ਦਿਨਾਂ ਵਿੱਚ ਹੀ ਸਕੂਲ ਬਾਰੇ ਵਿਰੋਧੀਆਂ ਨੇ ਜ਼ਿਆਦਾ ਮੁਸ਼ਕਲਾਂ ਪੈਦਾ ਕੀਤੀਆਂ ਸਨ। ਮੈਂ ਇਹ ਕਦੇ ਨਹੀਂ ਸੀ ਸੋਚਿਆ ਕਿ ਮੁਸ਼ਕਲਾਂ ਦਿਨ ਪ੍ਰਤੀ ਦਿਨ ਵਧਦੀਆਂ ਜਾਣਗੀਆਂ। ਮੈਂ ਡਾਕਟਰ ਕੰਗ ਨੂੰ ਵੀ ਸ਼ੁਰੂ ਵਿੱਚ ਇਸ ਬਾਰੇ ਨਾ ਮਾਤਰ ਹੀ ਦੱਸਿਆ ਕਿ ਸਕੂਲ ਇਸ ਸਮੇਂ ਮੁਸ਼ਕਲ ਦੌਰ ਵਿੱਚੋਂ ਗੁਜ਼ਰ ਰਿਹਾ ਹੈ। ਉਹਨਾਂ ਨੇ ਆਉਣ ਵਾਲੇ ਸੈਸ਼ਨ ਲਈ ਕਾਪੀਆਂ, ਕਿਤਾਬਾਂ, ਸਲੇਟਾਂ, ਬਸਤੇ, ਪੈਨ, ਪੈਨਸਲਾਂ, ਰਬੜਾਂ, ਸ਼ਾਰਪਨਰ, ਬਲੈਕ ਬੋਰਡ ਤੇ ਟਾਟ ਆਦਿ ਇਕੱਤੀ ਹਜ਼ਾਰ ਰੁਪਏ ਵਿੱਚ ਖਰੀਦੇ। ਇਹ ਸਮਾਨ ਬੱਚਿਆਂ ਵਿੱਚ ਵੰਡਣ ਲਈ ਉਹਨਾਂ ਨੇ ਸਕੂਲ ਵਿੱਚ ਹੀ ਇੱਕ ਸਮਾਗਮ ਕਰਨਾ ਸੀ। ਪਹਿਲਾਂ ਇਹ ਸਮਾਗਮ ਝੁੱਗੀ ਵਾਲੇ ਸਕੂਲ ਵਿੱਚ, ਜੋ ਝੁੱਗੀਆਂ ਦੇ ਵਿੱਚ ਸੀ, ਕਰਨ ਬਾਰੇ ਸੋਚਿਆ ਗਿਆ, ਪਰ ਉੱਥੇ ਪਾਣੀ ਤੇ ਬਾਥਰੂਮ ਦੀ ਸਹੂਲਤ ਨਾ ਹੋਣ ਕਰਕੇ ਘਰ ਦੇ ਪਾਰਕ ਵਿੱਚ ਹੀ ਕਰਨ ਦਾ ਫੈਸਲਾ ਕੀਤਾ ਗਿਆ।
ਇਸ ਦੌਰਾਨ ਸਕੂਲ ਨੂੰ ਉੱਥੋਂ ਹਟਾਉਣ ਵਾਸਤੇ ਮੇਰੇ ਉੱਪਰ ਦਬਾਅ ਲਗਾਤਾਰ ਵਧਣ ਲੱਗ ਪਿਆ। ਡਾਕਟਰ ਕੰਗ ਸਾਰਾ ਸਮਾਨ ਖਰੀਦ ਚੁੱਕੇ ਸਨ। ਮੈਂ ਉਹਨਾਂ ਨੂੰ ਸਕੂਲ ਦੀ ਤਾਜ਼ਾ ਸਥਿਤੀ ਬਾਰੇ ਨਾ ਦੱਸਿਆ। ਮੇਰਾ ਮਨ ਡਾਢਾ ਉਦਾਸ ਸੀ। ਇੱਕ ਮੇਰਾ ਦਿਲ ਕਰਦਾ ਕਿ ਡਾਕਟਰ ਕੰਗ ਨੂੰ ਸਾਰਾ ਕੁਝ ਹੁਣ ਦੇ ਹਾਲਾਤ ਬਾਰੇ ਦੱਸ ਦਿਆਂ। ਦੂਜਾ ਮੈਂ ਸੋਚਦੀ ਕਿ ਸਮਾਗਮ ਵਧੀਆ ਤਰੀਕੇ ਨਾਲ ਹੋਣ ਦਿੱਤਾ ਜਾਵੇ, ਕਿਉਂਕਿ ਸਕੂਲ ਬੰਦ ਕਰਨ ਬਾਰੇ ਤਾਂ ਮੈਂ ਕਦੇ ਸੋਚ ਵੀ ਨਹੀਂ ਸੀ ਸਕਦੀ। ਵੱਧ ਤੋਂ ਵੱਧ ਇਹੋ ਹੋਣਾ ਸੀ ਕਿ ਸਕੂਲ ਆਪਣੇ ਪਲਾਟ ਵਿੱਚ ਸ਼ਿਫਟ ਕਰਨਾ ਸੀ। ਕਹਿੰਦੇ ਹਨ ਕਿ ਜਿਸ ਤਨ ਲਾਗੇ ਸੋ ਤਨ ਜਾਣੇ। ਜਿਸ ਤਰ੍ਹਾਂ ਦੀ ਕਸ਼ਮਕਸ਼ ਵਿੱਚ ਮੈਂ ਉਹ ਦਿਨ ਗੁਜ਼ਾਰੇ, ਉਹ ਮੈਂ ਹੀ ਜਾਣਦੀ ਹਾਂ ਜਾਂ ਮੇਰਾ ਰੱਬ ਜਾਣਦਾ ਹੈ। ਇੱਕ ਪਾਸੇ ਸਮਾਗਮ ਦੀ ਰੂਪਰੇਖਾ ਤਿਆਰ ਕਰਨੀ ਤੇ ਦੂਜੇ ਪਾਸੇ ਸਕੂਲ ਨੂੰ ਉੱਥੋਂ ਹਟਾਏ ਜਾਣ ਦਾ ਫਿਕਰ। ਵਾਹਿਗੁਰੂ ਜੀ ਅੱਗੇ ਅਰਦਾਸ ਕਰਕੇ ਮੈਂ ਸਮਾਗਮ ਮਿੱਥੀ ਹੋਈ ਤਰੀਕ ਨੂੰ ਕਰਨ ਦਾ ਪੱਕਾ ਨਿਰਣਾ ਕਰ ਲਿਆ। ਸੱਚੇ ਮਨ ਨਾਲ ਕੀਤੀ ਗਈ ਅਰਦਾਸ ਵਿੱਚ ਬੜੀ ਸ਼ਕਤੀ ਹੁੰਦੀ ਹੈ। ਵਾਹਿਗੁਰੂ ਗੁਪਤ ਰੂਪ ਵਿੱਚ ਉੱਥੇ ਵਿਚਰ ਕੇ ਆਪ ਬੰਦੇ ਦੀ ਮਦਦ ਕਰਦਾ ਹੈ। ਸਿਰਫ ਭਰੋਸਾ, ਵਿਸ਼ਵਾਸ ਤੇ ਸ਼ਰਧਾ ਹੋਣੀ ਚਾਹੀਦੀ ਹੈ। ਸਮਾਗਮ ਵਾਲਾ ਦਿਨ ਆ ਗਿਆ। ਡਾਕਟਰ ਕੰਗ ਆਪਣੀ ਪਤਨੀ ਨੀਤਾ ਕੰਗ, ਡਾਕਟਰ ਸਤਬੀਰ ਸਿੰਘ ਗੌਸਲ ਤੇ ਡਾਕਟਰ ਗੁਰਬਚਨ ਸਿੰਘ ਮਿਗਲਾਨੀ ਨੂੰ ਨਾਲ ਲੈ ਕੇ ਸਮਾਗਮ ਵਿੱਚ ਪਧਾਰੇ। ਡਾਕਟਰ ਕੰਗ ਨੇ ਬੱਚਿਆਂ ਨਾਲ ਕੁਝ ਜ਼ਰੂਰੀ ਗੱਲਾਂ ਸਾਂਝੀਆਂ ਕੀਤੀਆਂ ਤੇ ਬੜੀ ਖੁਸ਼ੀ ਨਾਲ ਬੱਚਿਆਂ ਨੂੰ ਚੀਜ਼ਾਂ ਵੰਡੀਆਂ। ਵਾਸਤਵ ਵਿੱਚ ਇਹ ਸਾਰੀਆਂ ਚੀਜ਼ਾਂ ਡਾਕਟਰ ਕੰਗ, ਡਾਕਟਰ ਨੀਤਾ ਕੰਗ ਤੇ ਮੈਂ, ਅਸੀਂ ਤਿੰਨਾਂ ਨੇ ਕਿਤਾਬ ਬਾਜ਼ਾਰ ਤੇ ਇਸ ਦੇ ਆਲੇ ਦੁਆਲੇ ਬਣੇ ਬਾਜ਼ਾਰਾਂ ਵਿੱਚੋਂ ਖਰੀਦੀਆਂ ਸਨ। ਸੁਸਾਇਟੀ ਦੇ ਮੈਂਬਰਾਂ ਨੇ ਇਹ ਕਹਿ ਦਿੱਤਾ ਸੀ ਕਿ ਜਿਹੜੀਆਂ ਚੀਜ਼ਾਂ ਚਾਹੀਦੀਆਂ ਹਨ ਉਹ ਖਰੀਦ ਲਈਆਂ ਜਾਣ। ਮੈਂ ਦੇਖ ਰਹੀ ਸੀ ਕਿ ਡਾਕਟਰ ਕੰਗ ਬੜੀ ਖੁਸ਼ੀ ਤੇ ਉਤਸ਼ਾਹ ਨਾਲ ਇਹ ਚੀਜ਼ਾਂ ਖਰੀਦ ਰਹੇ ਸਨ। ਜਿੰਨੇ ਉਤਸ਼ਾਹ ਨਾਲ ਉਹਨਾਂ ਨੇ ਚੀਜ਼ਾਂ ਖਰੀਦੀਆਂ ਸਨ, ਓਨੇ ਹੀ ਉਤਸ਼ਾਹ ਨਾਲ ਉਹ ਵੰਡ ਵੀ ਰਹੇ ਸਨ। ਮੈਨੂੰ ਇਹ ਤੌਖਲਾ ਸੀ ਕਿ ਝੁੱਗੀਆਂ ਵਾਲੇ ਬੱਚੇ ਸਕੂਲ ਸ਼ਿਫਟ ਹੋਣ ਦੀ ਸੂਰਤ ਵਿੱਚ ਪਤਾ ਨਹੀਂ ਉਸ ਸਕੂਲ ਵਿੱਚ ਆਉਣ ਕਿ ਨਾ, ਕਿਤੇ ਵੰਡੀਆਂ ਗਈਆਂ ਚੀਜ਼ਾਂ ਅਜਾਈਂ ਨਾ ਜਾਣ। ਮੇਰੇ ਦਿਮਾਗ ਵਿੱਚ ਇੱਕ ਫੁਰਨਾ ਫੁਰਿਆ ਜੋ ਮੈਂ ਉਸੇ ਵਕਤ ਡਾਕਟਰ ਕੰਗ ਨਾਲ ਸਾਂਝਾ ਕੀਤਾ। ਉਹ ਫੁਰਨਾ ਇਹ ਸੀ ਕਿ ਇਸ ਵਕਤ ਬੱਚਿਆਂ ਕੋਲ ਸਿਰਫ ਕਾਪੀਆਂ ਤੇ ਪੈਨਸਲਾਂ ਰਹਿਣ ਦਿੱਤੀਆਂ ਜਾਣ, ਬਾਕੀ ਸਮਾਨ ਵਾਪਸ ਲੈ ਕੇ ਰੱਖ ਲਿਆ ਜਾਵੇ। ਪੇਪਰਾਂ ਤੋਂ ਬਾਅਦ ਜਿਹੜੇ ਬੱਚੇ ਆਉਣ ਉਹਨਾਂ ਨੂੰ ਹੀ ਕਿਤਾਬਾਂ, ਬਸਤੇ ਤੇ ਸਲੇਟਾਂ ਦਿੱਤੀਆਂ ਜਾਣ। ਮੇਰੇ ਸੁਝਾਅ ਨਾਲ ਡਾਕਟਰ ਕੰਗ ਇੱਕਦਮ ਸਹਿਮਤ ਹੋ ਗਏ, ਪਰ ਬੱਚਿਆਂ ਨੂੰ ਜਦੋਂ ਦੱਸਿਆ ਗਿਆ ਕਿ ਇਹ ਸਮਾਨ ਪੇਪਰਾਂ ਤੋਂ ਬਾਅਦ ਦਿੱਤਾ ਜਾਵੇਗਾ ਤਾਂ ਉਹਨਾਂ ਦੇ ਚਿਹਰਿਆਂ ਤੋਂ ਖੁਸ਼ੀ ਅਲੋਪ ਹੋ ਗਈ। ਉਹ ਤਾਂ ਸਾਰੀਆਂ ਚੀਜ਼ਾਂ ਇੱਕੋ ਵਾਰੀ ਲੈਣ ਬਾਰੇ ਸੋਚ ਕੇ ਆਏ ਸਨ। ਜਦੋਂ ਮੈਂ ਆਪਣੀ ਸਪੀਚ ਦਿੰਦਿਆਂ ਇਹ ਗੱਲ ਕਹੀ ਕਿ ਮੇਰੇ ਉੱਪਰ ਝੁੱਗੀਆਂ ਵਿੱਚੋਂ ਸਕੂਲ ਹਟਾਉਣ ਲਈ ਲਗਾਤਾਰ ਦਬਾਅ ਵਧਦਾ ਜਾ ਰਿਹਾ ਹੈ ਤੇ ਹੋ ਸਕਦਾ ਕਿ ਉੱਥੋਂ ਸਕੂਲ ਬੰਦ ਕਰਨਾ ਪਵੇ, ਤਾਂ ਮੈਂ ਦੇਖਿਆ ਕਿ ਮੇਰੀ ਇਹ ਗੱਲ ਸੁਣ ਕੇ ਡਾਕਟਰ ਕੰਗ ਤੇ ਉਹਨਾਂ ਦੇ ਨਾਲ ਆਏ ਸਾਥੀ ਕੁਝ ਉਦਾਸ ਹੋ ਗਏ ਹਨ। ਸ਼ਾਇਦ ਉਹ ਇਹ ਸੋਚਦੇ ਹੋਣ ਕਿ ਜੇ ਸਕੂਲ ਬੰਦ ਹੋ ਗਿਆ ਤਾਂ ਸਾਰੇ ਦਿੱਤੇ ਗਏ ਸਮਾਨ ਦਾ ਕੀ ਬਣੇਗਾ। ਮੈਂ ਇਹ ਵੀ ਦੱਸਿਆ ਕਿ ਸਕੂਲ ਕਿਸੇ ਵੀ ਹਾਲਤ ਵਿੱਚ ਬੰਦ ਨਹੀਂ ਹੋਵੇਗਾ, ਇਸ ਨੂੰ ਉੱਥੋਂ ਬਦਲ ਕੇ ਆਪਣੇ ਪਲਾਟ ਵਿੱਚ ਲਿਆਂਦਾ ਜਾਵੇਗਾ। ਜਦੋਂ ਪ੍ਰੋਗਰਾਮ ਦੀ ਸਮਾਪਤੀ ਹੋਈ ਤਾਂ ਮੈਂ ਡਾਕਟਰ ਕੰਗ ਤੇ ਉਹਨਾਂ ਦੇ ਸਾਥੀਆਂ ਨੂੰ ਝੁੱਗੀਆਂ ਵਿੱਚ ਲੈ ਗਈ ਜਿੱਥੇ ਸਕੂਲ ਸੀ। ਸਕੂਲ ਵੇਖ ਕੇ ਉਹ ਬੜਾ ਖੁਸ਼ ਹੋਏ। ਅਸੀਂ ਉੱਥੇ ਕੁਝ ਯਾਦਗਾਰੀ ਤਸਵੀਰਾਂ ਵੀ ਖਿਚਵਾਈਆਂ। ਕੁਝ ਪਲ ਉੱਥੇ ਬੈਠ ਕੇ ਬੱਚਿਆਂ ਦੇ ਸਕੂਲ ਬਾਰੇ ਵਿਚਾਰ ਵਟਾਂਦਰਾ ਕੀਤਾ। ਰਸਤੇ ਵਿੱਚ ਮੈਂ ਉਹਨਾਂ ਨੂੰ ਉਹ ਪਲਾਟ ਵੀ ਦਿਖਾਇਆ ਜਿੱਥੇ ਮੈਂ ਸਕੂਲ ਸ਼ਿਫਟ ਕਰਨ ਬਾਰੇ ਸੋਚਿਆ ਹੋਇਆ ਸੀ। ਪਲਾਟ ਦੇਖ ਕੇ ਡਾਕਟਰ ਕੰਗ ਨੇ ਮੈਨੂੰ ਇੱਕ ਸਵਾਲ ਕੀਤਾ।
ਕੀ ਸਾਰੇ ਬੱਚੇ ਉੱਥੋਂ ਇੱਥੇ ਪੜ੍ਹਨ ਆ ਜਾਇਆ ਕਰਨਗੇ? ਮੇਰਾ ਜਵਾਬ ਸੀ, ਬਹੁਤ ਛੋਟੇ ਬੱਚੇ ਜਿਨ੍ਹਾਂ ਦੀ ਉਮਰ ਢਾਈ ਤਿੰਨ ਸਾਲ ਦੀ ਹੈ, ਉਹਨਾਂ ਦਾ ਇੱਥੇ ਤੱਕ ਪੈਦਲ ਆਉਣਾ ਬੜਾ ਮੁਸ਼ਕਲ ਹੈ। ਹੋ ਸਕਦਾ ਆਪਣੇ ਵੱਡੇ ਭੈਣ ਭਰਾਵਾਂ ਨਾਲ ਆ ਜਾਇਆ ਕਰਨ। ਫਿਰ ਉਹਨਾਂ ਦੇ ਇਹ ਪੁੱਛਣ ਤੇ ਕਿ ਇਹ ਪਲਾਟ ਕਿਸ ਦਾ, ਮੈਂ ਦੱਸਿਆ ਕਿ ਸਾਡਾ ਆਪਣਾ ਹੈ, ਤਾਂ ਉਹ ਕਹਿਣ ਲੱਗੇ, ਫਿਰ ਤਾਂ ਬਹੁਤ ਵਧੀਆ ਗੱਲ ਹੈ, ਆਪਣੀ ਜਗ੍ਹਾ ਵਰਗੀ ਕੋਈ ਰੀਸ ਨਹੀਂ ਹੁੰਦੀ। ਇੱਥੇ ਤੁਹਾਨੂੰ ਬਿਜਲੀ, ਪਾਣੀ ਤੇ ਬਾਥਰੂਮ ਦੀ ਸਹੂਲਤ ਹੋਵੇਗੀ। ਡਾਕਟਰ ਕੰਗ ਦੀ ਇਹ ਗੱਲ ਬਿਲਕੁਲ ਠੀਕ ਸੀ, ਪਰ ਮੈਂ ਤਾਂ ਅੰਦਰੋਂ ਬਹੁਤ ਉਦਾਸ ਸੀ। ਮੈਂ ਤਾਂ ਆਪਣੀ ਪੂਰੀ ਊਰਜਾ, ਬਹੁਤ ਸਾਰਾ ਪੈਸਾ ਤੇ ਆਪਣਾ ਕੀਮਤੀ ਸਮਾਂ ਆਪਣੇ ਝੁੱਗੀ ਵਾਲੇ ਸਕੂਲ ਉੱਪਰ ਇਹ ਸੋਚ ਕੇ ਲਗਾ ਚੁੱਕੀ ਸੀ ਕਿ ਜਿੰਨੇ ਸਾਲ ਵੀ ਮੈਂ ਪੜ੍ਹਾਉਣਾ ਹੈ, ਹੁਣ ਇੱਥੇ ਹੀ ਪੜ੍ਹਾਉਣਾ ਹੈ। ਬੰਦਾ ਕੁਝ ਸੋਚਦਾ ਤੇ ਹੁੰਦਾ ਕੁਝ ਹੋਰ ਹੈ। ਵਾਹਿਗੁਰੂ ਦੀ ਲੀਲਾ ਬਹੁਤ ਨਿਆਰੀ ਹੈ। ਜੋ ਵਾਹਿਗੁਰੂ ਨੂੰ ਚੰਗਾ ਲੱਗਦਾ, ਅਸਲ ਵਿੱਚ ਉਹੀ ਹੁੰਦਾ ਹੈ। ਜੇ ਸਾਡੀ ਸੱਚੇ ਮਨ ਨਾਲ ਕੀਤੀ ਅਰਦਾਸ ਵੀ ਪੂਰੀ ਨਹੀਂ ਹੁੰਦੀ ਤਾਂ ਸਮਝ ਲੈਣਾ ਚਾਹੀਦਾ ਕਿ ਵਾਹਿਗੁਰੂ ਸਾਡੇ ਲਈ ਇਸ ਤੋਂ ਬਿਹਤਰ ਕਰਨਾ ਲੋਚਦਾ ਹੈ। ਜਿੱਥੇ ਇੱਕ ਪਾਸੇ ਸਕੂਲ ਬਾਰੇ ਸੋਚ ਕੇ ਮੈਂ ਉਦਾਸ ਸੀ, ਉੱਥੇ ਸਮਾਗਮ ਵਧੀਆ ਹੋਣ ਕਰਕੇ ਮਨ ਨੂੰ ਸਕੂਨ ਵੀ ਮਿਲਿਆ ਸੀ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ। ਤੁਹਾਨੂੰ ਇਹ ਰਚਨਾ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਦੱਸਣਾ ਤੇ ਇਸ ਤਰ੍ਹਾਂ ਦੀਆਂ ਹੋਰ ਰਚਨਾਵਾਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਰਚਨਾ ਨੂੰ ਲਾਈਕ ਕਰਨਾ ਨਾ ਭੁੱਲਣਾ। ਨਾਲ ਹੀ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦੇਣਾ ਤਾਂ ਕਿ ਤੁਹਾਨੂੰ ਕੁਝ ਹੋਰ ਨਵਾਂ ਤੇ ਜਾਣਕਾਰੀ ਭਰਪੂਰ ਸਾਹਿਤ ਸੁਣਨ ਨੂੰ ਮਿਲੇ। ਧੰਨਵਾਦ।